ਭੁੱਲ ਕੇ ਵੀ ਨਾ ਪੀ ਲਿਓ ਇਹ 4 Drinks, ਨਹੀਂ ਤਾਂ ਖਰਾਬ ਹੋ ਜਾਵੇਗੀ ਤੁਹਾਡੀ ਕਿਡਨੀ। ਸਿਹਤ ਦੇ ਉੱਤੇ ਵੀ ਪਵੇਗਾ ਇਸ ਦਾ ਮਾੜਾ ਅਸਰ। ਖਾਣ ਪੀਣ ਦੇ ਮਾਮਲੇ ਦੇ ਵਿੱਚ ਕੁਝ ਲੋਕਾਂ ਨੂੰ ਕੁਝ ਅਜਿਹੀਆਂ ਚੀਜ਼ਾਂ ਤੋਂ ਪਰਹੇਜ਼ ਕਰਨਾ ਚਾਹੀਦਾ ਹੈ ਜੋ ਕਿ ਤੁਹਾਡੀ ਸਿਹਤ ਦੇ ਉੱਤੇ ਮਾੜਾ ਅਸਰ ਨਾ ਪਾ ਸਕੇ। ਮੈਂ ਗੱਲ ਕਰ ਰਹੀ ਹਾਂ ਕੁਝ ਅਜਿਹੀਆਂ Drinks ਦੇ ਬਾਰੇ ਜੋ ਕਿ ਤੁਹਾਡੀ ਕਿਡਨੀ ਨੂੰ ਖਰਾਬ ਕਰ ਸਕਦੀਆਂ ਨੇ, ਤਾਂ ਉਹਨਾਂ ਤੋਂ ਤੁਹਾਨੂੰ ਕਿਵੇਂ ਪਰਹੇਜ਼ ਕਰਨਾ ਚਾਹੀਦਾ ਹੈ ਤੇ ਉਹ ਕਿਹੜੀਆਂ Drinks ਨੇ ਜੋ ਕਿ ਤੁਹਾਨੂੰ ਨਹੀਂ ਪੀਣੀਆਂ ਚਾਹੀਦੀਆਂ। ਦਰਅਸਲ ਜੋ ਕਿ ਤੁਹਾਨੂੰ ਦੱਸ ਦਈਏ ਕਿ ਖਾਣ ਪੀਣ ਦੇ ਮਾਮਲੇ ਦੇ ਵਿੱਚ ਵਿਅਕਤੀ ਨੂੰ ਕੁਝ ਚੀਜ਼ਾਂ ਤੋਂ ਪਰਹੇਜ਼ ਕਰਨਾ ਚਾਹੀਦਾ ਹੈ। ਇੱਕ ਖੋਜ ਦਰਸਾਉਂਦੀ ਹੈ ਕਿ ਬਹੁਤ ਜ਼ਿਆਦਾ ਕੋਲਾ ਪੀਣ ਦੇ ਨਾਲ ਪਿਸ਼ਾਬ ਦੀ ਰਸਾਇਣਕ ਬਣਤਰ ਬਦਲ ਜਾਂਦੀ ਹੈ ਅਤੇ ਪੱਥਰੀ ਬਣਨ ਦਾ ਖਤਰਾ ਵੱਧ ਜਾਂਦਾ ਹੈ। ਇਸ ਦੇ ਲਈ ਕਾਲੇ ਸੋਡੇ ਨੂੰ ਘਟਾਉਣਾ ਜਾਂ ਫਿਰ ਤੁਹਾਨੂੰ ਦੱਸ ਦਈਏ ਕਿ ਉਸ ਨੂੰ ਛੱਡ ਦੇਣਾ ਲੰਬੇ ਸਮੇਂ ਲਈ ਤੁਹਾਡੇ ਗੁਰਦਿਆਂ ਦੀ ਰੱਖਿਆ ਕਰ ਸਕਦਾ ਹੈ। ਪਾਣੀ ਅਤੇ ਹਾਈਡਰੇਸ਼ਨ ਇੱਥੇ ਇੱਕ ਮਹੱਤਵਪੂਰਨ ਭੂਮਿਕਾ ਨਿਭਾਉਂਦੇ ਨੇ। ਇੱਕ ਬਿਹਤਰ ਵਿਕਲਪ ਤੌਰ ਦੇ ਉੱਤੇ ਨਿੰਬੂ ਜਾਂ ਫਿਰ ਦੱਸ ਦਈਏ ਕਿ ਸਪਾਰਕਲਿੰਗ ਵਾਟਰ ਦੀ ਸਲਾਹ ਦਿੱਤੀ ਜਾਂਦੀ ਹੈ। ਇਹ ਨਾਲ ਫਿਜ਼ ਵੀ ਮਿਲਦਾ ਹੈਗਾ ਤੇ ਮਿਨਰਲ ਬੈਲੈਂਸ ਜਾਂ ਫਿਰ ਜ਼ਿਆਦਾ ਚੀਨੀ ਵਰਗੀਆਂ ਪਰੇਸ਼ਾਨੀਆਂ ਤੋਂ ਜੋ ਕਿ ਬਚਿਆ ਜਾ ਸਕਦਾ ਹੈ। ਤਾਂ ਐਨਰਜੀ Drinks ਦੇ ਵਿੱਚ ਕੈਫੀਨ, ਖੰਡ ਅਤੇ ਦੱਸ ਦਈਏ ਕਿ ਸਟਿਮੂਲੇਟਰਸ ਇੰਨੀ ਮਾਤਰਾ ਦੇ ਵਿੱਚ ਹੁੰਦੇ ਹਨ ਜੋ ਕਿ ਗੁਰਦਿਆਂ ਦੇ ਉੱਤੇ ਕਾਫੀ ਦਬਾਅ ਪਾਉਂਦੇ ਨੇ। ਬਹੁਤ ਜ਼ਿਆਦਾ ਕੈਫੀਨ ਪਿਸ਼ਾਬ ਨੂੰ ਵਧਾਉਂਦਾ ਹੈ, ਜਿਸ ਦੇ ਨਾਲ ਡੀਹਾਈਡਰੇਸ਼ਨ ਹੁੰਦੀ ਹੈ, ਜਿਸ ਦੇ ਨਾਲ ਗੁਰਦਿਆਂ ਅਤੇ ਗਾੜ੍ਹਾ ਖੂਨ ਫਿਲਟਰ ਕਰਨਾ ਮੁਸ਼ਕਿਲ ਹੋ ਜਾਂਦਾ ਹੈ। ਤੇ ਹੁਣ ਆਉਂਦੇ ਆ ਜ਼ਿਆਦਾ ਖੰਡ ਵਾਲੇ ਐਨਰਜੀ Drinks, ਜੋ ਕਿ ਬਲੱਡ ਪ੍ਰੈਸ਼ਰ ਵਧਾਉਂਦੇ ਨੇ ਤੇ ਗੁਰਦਿਆਂ ਦੇ ਉੱਤੇ ਜੋ ਕਿ ਮੈਟਾਬੋਲਿਕ ਬੋਝ ਬਣਾਉਂਦੇ ਨੇ। ਨਿਯਮਤ ਕੌਫੀ ਨੁਕਸਾਨਦਾਇਕ ਨਹੀਂ ਹੈ, ਪਰ ਬਹੁਤ ਜ਼ਿਆਦਾ ਕੈਫੀਨ ਜਾਂ ਫਿਰ ਖੰਡ ਪਾਉਣ ਦੇ ਨਾਲ ਗੁਰਦਿਆਂ ਦੇ ਉੱਤੇ ਦਬਾਅ ਆ ਜਾਂਦਾ ਹੈ। ਫਿਰ ਅਜਿਹੇ ਪੀਣ ਵਾਲੇ ਪਦਾਰਥ ਇਲੈਕਟ੍ਰੋਲਾਈਟ ਸੰਤੁਲਨ ਨੂੰ ਵਿਗਾੜਦੇ ਨੇ, ਜਿਵੇਂ ਕਿ ਕ੍ਰੀਏਟੀਨਾਈਨ ਨੂੰ ਵਧਾ ਸਕਦੇ ਨੇ ਅਤੇ ਲੰਬੇ ਸਮੇਂ ਦੇ ਵਿੱਚ ਗੁਰਦੇ ਦੀ ਪੱਥਰੀ ਅਤੇ ਗੁਰਦੇ ਦੇ ਕੰਮ ਨੂੰ ਘਟਾਉਣ ਦੇ ਜੋਖਮ ਨੂੰ ਵਧਾਉਂਦੇ ਨੇ। ਚੰਗੀ ਗੁਣਵੱਤਾ ਵਾਲੀ ਕੌਫੀ ਨੂੰ ਸੰਜਮ ਦੇ ਵਿੱਚ ਅਤੇ ਬਿਨਾਂ ਖੰਡ ਦੇ ਪੀਣਾ ਸੁਰੱਖਿਅਤ ਮੰਨਿਆ ਜਾਂਦਾ ਹੈ। ਸਪੋਰਟਸ Drinks ਅਸਲ ਦੇ ਵਿੱਚ ਤੀਬਰ ਕਸਰਤ ਦੇ ਲਈ ਤਿਆਰ ਕੀਤੇ ਗਏ ਸਨ, ਪਰ ਉਹਨਾਂ ਨੂੰ ਰੋਜ਼ਾਨਾ ਪੀਣ ਦੇ ਨਾਲ ਗੁਰਦਿਆਂ ਦੇ ਉੱਤੇ ਬੇਲੋੜਾ ਦਬਾਅ ਪੈਂਦਾ। ਇਹਨਾਂ ਦੇ ਵਿੱਚ ਖੰਡ, ਨਕਲੀ ਮਿੱਠੇ ਅਤੇ ਰੰਗ ਹੁੰਦੇ ਨੇ ਜਿਨ੍ਹਾਂ ਨੂੰ ਗੁਰਦਿਆਂ ਦੇ ਲਈ ਫਿਲਟਰ ਕਰਨਾ ਮੁਸ਼ਕਲ ਹੋ ਜਾਂਦਾ ਹੈ। ਤਾਂ ਸਮੂਦੀ ਨੂੰ ਵੀ ਸਿਹਤਮੰਦ ਮੰਨਿਆ ਜਾਂਦਾ ਹੈ, ਪਰ ਬਹੁਤ ਜ਼ਿਆਦਾ ਪਾਲਕ, ਕੇਲ ਅਤੇ ਗਿਰੀਆਂ ਤੇ ਆਕਸੀਲੇਟ ਦੇ ਪੱਧਰ ਨੂੰ ਕਾਫੀ ਵਧਾ ਸਕਦੀਆਂ ਨੇ। ਇਸ ਦੇ ਨਾਲ ਕੈਲਸ਼ੀਅਮ ਆਕਸੀਲੇਟ ਪੱਥਰੀ ਬਣਨ ਦਾ ਖਤਰਾ ਵੱਧ ਜਾਂਦਾ ਹੈ ਅਤੇ ਕੁਦਰਤੀ ਸ਼ੱਕਰ ਗੁਰਦਿਆਂ ਦੇ ਉੱਤੇ ਭਾਰ ਵੀ ਵਧਾਉਂਦੀ ਹੈ। ਗੁਰਦੇ ਦੀਆਂ ਸਮੱਸਿਆਵਾਂ ਹੌਲੀ-ਹੌਲੀ ਵਿਕਸਿਤ ਹੁੰਦੀਆਂ ਨੇ ਅਤੇ ਪਹਿਲਾਂ ਨਹੀਂ ਪਤਾ ਲੱਗਦਾ। ਤਾਂ ਸੋਡਾ ਛੱਡਣਾ, ਐਨਰਜੀ Drinks ਨੂੰ ਸੀਮਿਤ ਕਰਨ ਅਤੇ ਸਹੀ ਹਾਈਡਰੇਸ਼ਨ ਬਣਾਈ ਰੱਖਣ ਵਾਲੇ ਛੋਟੇ ਬਦਲਾਅ ਗੁਰਦਿਆਂ ਨੂੰ ਲੰਬੇ ਸਮੇਂ ਦੇ ਲਈ ਸੁਰੱਖਿਅਤ ਬਣਾ ਸਕਦੇ ਨੇ ਅਤੇ ਸਰੀਰ ਦੇ ਵਿੱਚ ਇਲੈਕਟ੍ਰੋਲਾਈਟ ਅਤੇ ਫਿਲਟਰੇਸ਼ਨ ਨੂੰ ਬਿਹਤਰ ਬਣਾ ਸਕਦੇ ਨੇ। ਤਾਂ ਇਹ ਕੁਝ ਚਾਰ Drinks ਸੀਆਂ ਜੋ ਮੈਂ ਤੁਹਾਨੂੰ ਦੱਸੀਆਂ ਨੇ। ਇਹਨਾਂ ਦਾ ਜੇਕਰ ਤੁਸੀਂ ਘੱਟ ਸੇਵਨ ਕਰੋਗੇ ਤਾਂ ਤੁਹਾਡੀ ਕਿਡਨੀ ਬਿਲਕੁਲ ਹੀ ਸੁਰੱਖਿਅਤ ਰਹੇਗੀ ਤੇ ਤੁਸੀਂ ਵੀ ਸਿਹਤਮੰਦ ਰਹੋਗੇ।